ਹੁਣ ਮੈਂ ਬੇਨਤੀ ਕਰਨ ਜਾ ਰਿਹਾ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਨਗਰ ਤੋਂ ਸਰਪੰਚ ਸਾਹਿਬਾ ਬਿਮਲਾ ਦੇਵੀ ਜੀ, ਡਿੰਗਰੀਆਂ ਤੋਂ ਸਰਪੰਚ ਸਾਹਿਬਾ ਤੀਰਥਾ ਰਾਣੀ ਜੀ, ਸਰਜੀਤ ਸਿੰਘ ਜੀ ਮਾਂਗਟ, ਕਮਲਜੀਤ ਜੀ ਬੰਗਾ, ਚੇਅਰਮੈਨ ਸ਼੍ਰੀ ਹੰਸਾ ਜੀ ਕਾਂਚੀ ਟੀਵੀ ਦੇ ਚੇਅਰਮੈਨ ਸਾਹਿਬ ਬੈਜਵਾਲ ਜੀ, ਸਿੰਘੀ ਸਾਹਿਬ ਦੀ ਰਸ ਰਸਮ ਅਦਾ ਕਰਨ ਜਾ ਰਹੇ ਨੇ। ਸ਼੍ਰੀ ਹੰਸਾ ਜੀ ਬੰਗਾ, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬਾਂ ਤੇ ਸ਼੍ਰੀ ਹੰਸਰਾਜ ਬੰਗਾ ਦੀ ਧਰਮ ਪਤਨੀ, ਉਹ ਵੀ ਨਾਲ ਹੋ ਜਾਣ। ਜੈ ਭੀਮ, ਜੈ ਭਾਰਤ। ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਦੀ ਖੁਸ਼ੀ ਵਿੱਚ। ਸਾਡੇ ਦਰਮਿਆਨ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਹੰਸਾ ਜੀ ਬੰਗਾ, ਉਹ ਵੀ ਪਹੁੰਚੇ ਨੇ। ਉਹਨਾਂ ਨੇ ਬਾਬਾ ਸਾਹਿਬ ਦੀ ਫੋਟੋ ਤੋਂ ਪਰਦਾ ਉਠਾ ਕੇ ਅੱਜ ਆਪਾਂ ਨੂੰ ਸਾਰਿਆਂ ਨੂੰ ਪ੍ਰੋਗਰਾਮ ਸ਼ੁਰੂ ਕਰਨ ਦੀ ਇਜਾਜ਼ਤ ਦਿੱਤੀ ਆ। ਬਹੁਤ ਬਹੁਤ ਧੰਨਵਾਦ ਸ਼੍ਰੀ ਹੰਸਾ ਜੀ ਬੰਗਾ। ਗੁਰਦੀਪ ਸ਼ਿੰਦਾ ਸਾਊਂਡ ਸਰਵਿਸ ਅੱਡਾ ਘੁੰਮਣ, ਬਹੁਤ ਬਹੁਤ ਧੰਨਵਾਦ। ਨੇ ਪੰਜਾਬੀ ਲਾਈਵ ਤੇ ਆਪਣਾ ਪ੍ਰੋਗਰਾਮ ਚਲਾ ਕੇ ਪੂਰੇ ਵਰਲਡ ਦੇ ਵਿੱਚ ਇਹਨਾਂ ਨੇ ਦਿਖਾਉਣਾ ਆਪਣਾ ਪ੍ਰੋਗਰਾਮ ਪਿੰਡ ਮੰਗ ਡਿਗਰੀਆਂ ਦਾ। ਲਾਡੀ ਸਟੂਡੀਓ ਅੱਡਾ ਘੁੰਮਣ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਹੁਣ ਮੈਂ ਬੇਨਤੀ ਕਰਨ ਜਾ ਰਿਹਾ ਜਿਹਨਾਂ ਦੀ ਇੰਤਜ਼ਾਰ ਸੀ।
ਉਹ ਕੋਟ ਪਿੰਡ ਦੇ, ਕੋਟ ਪਿੰਡ ਦੇ, ਕੋਟ ਪਿੰਡ ਦੇ ਟਾਈਆਂ ਲਾ ਗੱਡੀਆਂ ਵਿੱਚ ਘੁੰਮਦੇ ਜੋ। ਕੋਟ ਪਿੰਡ ਦੇ ਟਾਈਆਂ ਲਾ ਗੱਡੀਆਂ ਵਿੱਚ ਘੁੰਮਦੇ ਜੋ। ਬਾਬਾ ਸਾਹਿਬ ਨੂੰ ਛੱਡ ਕੇ ਪੈਰ ਬਿਗਾਨੇ ਚੁੰਮਦੇ ਜੋ। ਬਾਬਾ ਸਾਹਿਬ ਨੂੰ ਛੱਡ ਕੇ ਪੈਰ ਬਿਗਾਨੇ ਚੁੰਮਦੇ ਜੋ। ਹੁਣ ਦੱਸੋ ਇਹਨਾਂ ਨੇ ਕਿਹੜਾ ਬੇਗਮਪੁਰਾ ਵਸਾਉਣਾ ਏ? ਹੁਣ ਸਾਰੇ ਹੋ ਜਾਓ ਇਕੱਠੇ ਜੇ ਸੰਵਿਧਾਨ ਬਚਾਉਣਾ ਏ। ਹੁਣ ਸਾਰੇ ਹੋ ਜਾਓ ਇਕੱਠੇ ਜੇ ਸੰਵਿਧਾਨ ਬਚਾਉਣਾ ਏ। ਹੁਣ ਇੱਕ ਤਾਂ ਹੋ ਜਾਓ ਇਕੱਠੇ ਜੇ ਸੰਵਿਧਾਨ ਬਚਾਉਣਾ ਏ। ਸਾਡੀ ਮਾਂ ਵਰਗੀ ਭਰਜਾਈ, ਬਹੁਤ ਸਾਰਾ ਆਸ਼ੀਰਵਾਦ, ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਉਹ ਨਿੱਕੀ ਛੱਡ।
ਇੱਕ ਦੂਜੇ ਦੇ ਨਾਲ ਈਰਖਾ ਕਰਨੀ ਛੱਡ ਦਿਓ, ਇੱਕ ਦੂਜੇ ਦੇ ਨਾਲ ਈਰਖਾ ਕਰਨੀ ਛੱਡ ਦਿਓ। ਉਹ ਹੁਣ ਜਾਗੋ ਨਸ਼ੇ ਤੇ ਅੱਗੋਂ, ਹੁਣ ਜਾਗੋ ਨਸ਼ੇ ਤੇ ਅੱਗੋਂ ਜੀ ਆਪਣਾ ਰਾਜ ਲਿਆਉਣਾ ਏ। ਇੱਕ ਤਾਂ ਹੋ ਜਾਓ ਇਕੱਠੇ ਜੇ ਸੰਵਿਧਾਨ ਬਚਾਉਣਾ ਏ। ਇੱਕ ਤਾਂ ਹੋ ਜਾਓ ਇਕੱਠੇ ਜੇ ਸੰਵਿਧਾਨ ਬਚਾਉਣਾ ਏ। ਉਹ ਤੁਸੀਂ ਸਾਰੇ ਹੋ ਜਾਓ ਇਕੱਠੇ ਜੇ ਸੰਵਿਧਾਨ ਬਚਾਉਣਾ ਏ। ਕਰੇ ਸਲਾਮ ਹਮੇਸ਼ਾ ਬੂਟਾ ਮੁਹੰਮਦ ਤੇ ਨੀਲੇ ਨੂੰ ਲਹਿਰਾਉਣਾ ਏ। ਹੁਣ ਸਾਰੇ ਹੋ ਜਾਓ ਇਕੱਠੇ ਜੇ ਸੰਵਿਧਾਨ ਬਚਾਉਣਾ ਏ। ਸਾਰੇ ਹੋ ਜਾਓ ਇਕੱਠੇ ਸੰਵਿਧਾਨ ਬਚਾਉਣਾ ਏ। ਹੁਣ ਇੱਕ ਤਾਂ ਹੋ ਜਾਓ ਇਕੱਠੇ ਜੇ ਸੰਵਿਧਾਨ ਬਚਾਉਣਾ ਏ। ਹਾਂ, ਸਾਰੇ ਹੋ ਜਾਓ ਇਕੱਠੇ ਜੇ ਸੰਵਿਧਾਨ ਬਚਾਉਣਾ ਏ। ਉਹ ਸਾਰੇ ਹੋ ਜਾਓ ਇਕੱਠੇ ਜੇ ਸੰਵਿਧਾਨ ਬਚਾਉਣਾ ਏ। ਹੁਣ ਸਾਰੇ ਹੋ ਜਾਓ ਇਕੱਠੇ, ਹੁਣ ਇੱਕ ਥਾਂ ਹੋ ਜਾਓ ਇਕੱਠੇ, ਮੈਂ ਕਿਹਾ ਇੱਕ ਥਾਂ ਹੋ ਜਾਓ ਇਕੱਠੇ ਬਚਾਉਣਾ। ਤੁਹਾਡੇ ਲਈ ਕਦੇ ਕਲਾ।
ਜੈ ਭੀਮ, ਜੈ ਭਾਰਤ। ਮੈਂ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਬੂਟਾ ਮੁਹੰਮਦ ਜੀ ਦਾ, ਜਿਨ੍ਹਾਂ ਨੇ ਇੱਕ ਅੱਧੇ ਬੋਲ ਤੇ ਉਹ ਗੱਲ ਕਿਵੇਂ ਬਣੀ। ਜਦੋਂ ਸਟੇਜ ਤਿਆਰ ਹੋ ਰਹੀ ਸੀ ਤੇ ਮੁੰਡਿਆਂ ਨੇ ਪਹਿਲੇ ਹੀ ਗੀਤ ਭਾਜੀ ਉਹਨਾਂ ਜਿਹੜਾ ਨਵਾਂ ਆਇਆ, ਧੌਣ ਤੇ ਗੋਡਾ ਰੱਖ ਦਿਆਂਗੇ, ਉਹ ਕਈ ਕੁਝ ਕਹਿਤਾ, ਪਰ ਮੈਂ ਅੱਧਾ ਕੇ ਸੁਣਿਆ ਸੀ ਤਾਂ ਮੈਨੂੰ ਵੀ ਜੋਸ਼ ਜਿਹਾ ਆਇਆ। ਮੈਂ ਕਿਹਾ ਵੀ ਭਾਜੀ ਨੂੰ ਫੋਨ ਕਰਕੇ ਦੇਖ ਹੀ ਲੈਂਦੇ ਆ ਵੀ ਵਾਕਿਆ ਧੌਣ ਤੇ ਗੋਡਾ ਰੱਖ ਦੇਣਗੇ ਕਿ ਨਹੀਂ। ਜਦੋਂ ਕਦੇ ਲੋੜ ਪਈ, ਕਈ ਵਾਰੀ ਹੁੰਦਾ ਹੈ ਨਾ, ਗੀਤਕਾਰ ਕਹਿ ਤਾਂ ਦਿੰਦੇ, ਪਰ ਜਦੋਂ ਮੌਕਾ ਆਉਂਦਾ ਕਈ ਵਾਰ ਫਿਰ ਪਿੱਛੇ ਨੂੰ ਭੱਜਦੇ ਆ। ਪਰ ਭਰਾ ਨੇ ਅੱਜ ਸਾਬਤ ਕਰਤਾ, ਸਾਡੇ ਅੱਧੇ ਬੋਲ ਤੇ ਪਹੁੰਚੇ ਆ। ਅਸੀਂ ਪੂਰੇ ਨਗਰ ਪੰਚਾਇਤ ਮਾਂਗਟ ਡੀਂਗਰੀਆਂ ਦੋਵਾਂ ਨਗਰਾਂ ਵੱਲੋਂ ਔਰ doctor B R Ambedkar club ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਕਿ ਸਾਡੇ ਅੱਧੇ ਬੋਲ ਤੇ ਨਹੀਂ ਪਹੁੰਚ ਗਏ, ਸਾਡੇ ਪ੍ਰੋਗਰਾਮ ਨੂੰ ਚਾਰ ਚੰਨ ਲਾਤੇ। ਜਿਹੜਾ ਸਾਡਾ ਸੀ ਅੱਜ ਦਾ ਪ੍ਰੋਗਰਾਮ ਇਹਨਾਂ ਨੇ ਸਫਲ ਕੀਤਾ। ਜੈ ਗੁਰਦੇਵ।
ਇੱਕ ਮੈਂ ਦੱਸਣਾ ਚਾਹੁੰਦਾ ਕਿ ਜਿਨ੍ਹਾਂ ਦੇ ਬਰਖਲਾਫ ਇਹ ਗਾਣਾ ਗਾ ਹੋਇਆ ਜਾਂ ਲਿਖ ਹੋਇਆ ਤੇ ਉਹਨਾਂ ਵੱਲੋਂ ਅ, ਧਮਕੀਆਂ ਇਦਾਂ ਦੀਆਂ ਆਈਆਂ, ਕਹਿੰਦੇ ਅਸੀਂ ਤਾਂ ਲੱਤਾਂ ਨੂੰ ਸੰਭਾਲ ਲਵਾਂਗੇ, ਹੁਣ ਆਪਣੀਆਂ ਲੱਤਾਂ ਬਚਾ ਲਿਓ। ਮੈਂ ਕਿਹਾ ਮੇਰੇ ਨਾਲ ਲੱਤਾਂ ਹੀ ਬਹੁਤ ਆ, ਮੇਰੇ ਨਾਲ ਲੱਤਾਂ ਹੀ ਇੰਨੀਆਂ ਵੀ ਪੂਰਾ।
ਫੋਰਸ ਦੇ ਜਵਾਨ ਮੋਹਰੇ ਵੀਰ ਵੱਖ-ਵੱਖ ਪਿੰਡਾਂ ਤੋਂ ਆਏ, ਸਾਡੇ ਟਾਈਗਰ ਫੋਰਸ ਦੇ ਇਹ ਭਲਵਾਨ ਵੀ ਆ ਤੇ ਲੱਤਾਂ ਭੰਨਣ ਵਾਲੇ ਵੀ ਆ। ਤੇ ਬੂਟਾ ਮੁਹੰਮਦ ਜੀ, ਤੁਹਾਨੂੰ ਜਦੋਂ ਵੀ ਕਿਤੇ ਲੋੜ ਪਈ ਨਾ ਬੱਬਰ ਸ਼ੇਰਾਂ ਦੀ, ਤੁਹਾਡੇ ਨਾਲ ਡਟ ਕੇ ਖੜਾਂਗੇ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ ਬੁੱਟਾ ਮੁਹੰਮਦ ਜੀ।
ਦੀ ਲਿਲ, ਗੋਤਾਂ ਦੀ ਲਿਲ ਪੈ ਚੁੱਕੀ ਹੈ ਨਾ, ਉਹ ਅਸੀਂ ਲੱਖ ਕੋਸ਼ਿਸ਼ ਕਰ ਲਈਏ, ਸ਼ਾਇਦ ਇਹ ਸਾਡੇ ਤੋਂ ਨਹੀਂ ਖਤਮ ਹੋਣੀ। ਖਤਮ ਤਾਂ ਹੋਣੀ ਆ ਜਦੋਂ ਬੋਲੂਗਾ ਜਿਹੜਾ ਬੋਲੂਗਾ, ਜਿਹੜਾ ਬੋਲੂਗਾ ਵਿਰੁੱਧ ਬਾਬਾ ਸਾਹਿਬ ਦੇ, ਫੜ ਮੰਜੀ ਵਾਂਗੂ ਠੋਕਣਾ, ਉਹ ਫੜ ਮੰਜੀ ਵਾਂਗੂ ਠੋਕਣਾ, ਉਹ ਫੜ ਮੰਜੀ ਵਾਂਗੂ ਠੋਕਣਾ, ਉਹ ਫੜ ਮੰਜੀ ਵਾਂਗੂ ਠੋਕਣਾ। ਹੋ ਮਨੂਵਾਦ ਦਾ ਕਾਨੂੰਨ ਭੀਮ ਤੋੜਦਾ, ਮਨੂਵਾਦ ਦਾ ਕਾਨੂੰਨ ਭੀਮ ਤੋੜਦਾ, ਸੋਲਾਂ ਮੰਨੂ ਦਾ ਗੰਗਾ ਦੇ ਵਿੱਚ ਰੋੜਦਾ, ਸੋਲਾਂ ਮੰਨੂ ਦਾ ਗੰਗਾ ਦੇ ਵਿੱਚ ਰੋੜਦਾ, ਸੋਲਾਂ ਮੰਨੂ ਦਾ ਗੰਗਾ ਦੇ ਵਿੱਚ ਰੋੜਦਾ, ਕਹਿੰਦਾ ਜ਼ੁਲਮਾਂ ਨੂੰ ਰੋਕਣਾ। ਜਿਹੜਾ ਬੋਲੂਗਾ ਬੋਲੂਗਾ, ਜਿਹੜਾ ਬੋਲੂਗਾ, ਜਿਹੜਾ ਬੋਲੂਗਾ ਵਿਰੁੱਧ ਬਾਬਾ ਸਾਹਿਬ ਦੇ, ਮੰਜੀ ਵਾਂਗੂ ਫੜ ਰੋ, ਉਹ ਮੰਜੀ ਵਾਂਗੂ ਫੜ ਠੋਕਣਾ, ਉਹ ਮੰਜੀ ਵਾਂਗੂ ਫੜ ਠੋਕਣਾ। ਕੀ ਕਹਿੰਦੇ ਆ? ਹੈਪੀ ਬਰਥਡੇ, ਉੱਚੀ ਬੋਲੋ। ਹੈਪੀ ਬਰਥਡੇ, ਮੈਨੂੰ ਨਹੀਂ ਸੁਣਿਆ। ਹੈਪੀ ਬਰਥਡੇ, ਮੈਨੂੰ ਨਹੀਂ ਸੁਣਿਆ। ਹੈਪੀ ਬਰਥਡੇ, ਮੈਨੂੰ ਨਹੀਂ ਸੁਣਿਆ। ਹੈਪੀ ਬਰਥਡੇ, ਤੁਸੀਂ ਵੀ ਬੋਲੋ। ਹੈਪੀ ਬਰਥਡੇ, ਤੁਸੀਂ ਵੀ ਬੋਲੋ। ਹੈਪੀ ਬਰਥਡੇ, ਤੁਸੀਂ ਵੀ ਬੋਲੋ। ਹੈਪੀ ਬਰਥਡੇ, ਸਾਰੇ ਬੋਲੋ। Happy birthday, Banga family, happy birthday, Banga family, happy birthday, ਤੁਸੀਂ ਵੀ ਬੋਲੋ। ਹੈਪੀ ਬਰਥਡੇ, ਥੱਲੇ ਸਾਹਿਬ, ਹੈਪੀ ਬਰਥਡੇ, ਤੁਸੀਂ ਵੀ ਬੋਲੋ। Happy birthday, Happy birthday, happy birthday, happy birthday to you Baba Sahib. ਹੋ ਹੋ ਹੈਪੀ ਬਰਥਡੇ ਟੂ you Baba Sahib. ਹੋ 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 happy birthday to you Baba Sahib. Happy birthday to you Baba Sahib. Happy birthday, happy birthday, happy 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 birthday to you. Happy birthday to you Baba Sahib. Happy birthday to you Baba Sahib. ਬਾਰ ਬਾਰ ਦਿਨ ਇਹ ਆਏ, ਬਾਰ ਬਾਰ ਦਿਨ ਇਹ ਆਏ, ਬਾਰ ਬਾਰ ਦਿਨ ਇਹ ਆਏ, ਬਾਰ ਬਾਰ ਦਿਨ ਇਹ तुम जियो हजारों साल, है मेरी ये आरज़ू। Happy birthday to you, happy birthday to you, happy birthday dear Baba Sahib, happy birthday to you, happy birthday to you, happy birthday to you, happy birthday dear Baba Sahib, happy birthday to you. Baba Sahib, Baba, happy birthday, happy birthday Baba Sahib, Baba happy birthday, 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 happy birthday.
ਹੁਣ ਕਲੱਬ ਵੱਲੋਂ ਸਾਡੇ ਸਰਪੰਚ ਸਾਹਿਬ ਬਿਮਲਾ ਦੇਵੀ ਦਾ ਸਨਮਾਨ ਕਰਨਗੇ। ਚਲੋ। ਨਹੀਂ ਤੁਸੀਂ ਇੱਧਰ ਕਰੋ, ਰੱਖਿਆ ਨਾਲ ਆ ਤੁਸੀਂ ਕਰੋ। ਇੱਧਰ ਦਿਓ ਪਹਿਲਾਂ, ਚੱਲ ਚੱਲ ਪਾ ਦੇ ਦੁੱਧ। ਜੋ ਬੋਲੇ ਸੋ ਨਿਰਭੈ ਸਤਿਗੁਰੂ। ਸੋਨੂ ਰਾਮ ਲੱਭਾ।
ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ, ਕਿਉਂਕਿ ਜੋ ਸਾਡੇ ਪੂਰਵਜ, ਜੋ ਸਾਡੇ ਗੁਰੂ ਪੀਰ, ਜਿਨ੍ਹਾਂ ਨੇ ਆਪਣੇ ਦੇਸ਼ ਲਈ, ਆਪਣੇ ਪੰਜਾਬ ਲਈ, ਖਾਸ ਕਰਕੇ ਆਪਣੇ ਭਾਈਚਾਰੇ ਲਈ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਦੇ ਜਨਮ ਦਿਵਸ, ਪ੍ਰਕਾਸ਼ ਦਿਵਸ ਆਪਾਂ ਨੂੰ ਮਨਾਉਣੇ ਚਾਹੀਦੇ ਆ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਤਾਂ ਹੀ ਪਤਾ ਲੱਗੇਗਾ ਵੀ ਜਿਨ੍ਹਾਂ ਦੇ ਅਸੀਂ ਜਨਮ ਦਿਵਸ ਜਾਂ ਸ਼ਹੀਦੀ ਦਿਵਸ ਮਨਾਉਂਦੇ ਆ ਵੀ ਉਹ ਕੌਣ ਸਨ। ਜਿਵੇਂ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਆਪਣੇ ਜੀਵਨ ਵਿੱਚ ਬਹੁਤ ਸਾਰੀ ਘਾਲਣਾ ਘਾਲੀ, ਜਿਨ੍ਹਾਂ ਨੂੰ ਉਸ ਟਾਈਮ ਮਨੂਵਾਦੀ ਸੋਚ ਨੇ ਪੜ੍ਹਨ ਦਾ ਵੀ ਹੁਕਮ ਨਹੀਂ ਸੀਗਾ। ਉਸ ਟਾਈਮ ਇੱਕ ਉੱਚ ਪੱਧਰੀ ਵਿੱਦਿਆ ਪ੍ਰਾਪਤ ਕਰਕੇ ਆਪਣੇ ਦੇਸ਼ ਦਾ ਔਰ ਆਪਣੇ ਭਾਈਚਾਰੇ ਦਾ ਨਾਮ ਉੱਚਾ ਕੀਤਾ। ਜਿਵੇਂ ਕਿ ਜਿਹੜੇ ਪੜ੍ਹਿਆ ਲਿਖਿਆ ਸਮਾਜ ਆ, ਜੇ ਆਪਾਂ ਤਰੱਕੀ ਕਰਨੀ ਆ, ਜੇ ਆਪਣੇ ਪਰਿਵਾਰ ਚੋਂ ਕੋਈ ਕਿਸੇ ਬੱਚੇ ਨੂੰ ਵਧੀਆ ਵਿੱਦਿਆ ਦੇਵਾਂਗੇ ਤਾਂ ਉਹ ਸਮਾਜ ਦੀ, ਇੱਕ ਪਰਿਵਾਰ ਦੀ ਨਹੀਂ, ਉਹ ਪੂਰੇ ਸਮਾਜ ਦੀ ਤਰੱਕੀ ਹੁੰਦੀ ਆ। ਜੇ ਆਪਾਂ, ਮੈਂ ਹਮੇਸ਼ਾ ਇਹੀ ਗੱਲ ਕਹਿਣਾ ਹੁੰਦਾ ਵੀ ਆਪਾਂ ਹੋਰ ਪਾਸਿਆਂ ਨੂੰ ਖਰਚ ਭਾਵੇਂ ਘੱਟ ਕਰ ਲਈਏ, ਅਗਰ ਆਪਣਾ ਆਪਣੇ ਬੱਚਿਆਂ ਨੂੰ ਜੇ ਆਪਾਂ ਵਧੀਆ ਵਿੱਦਿਆ, ਵਧੀਆ ਐਜੂਕੇਸ਼ਨ ਦੇ ਦੇਵਾਂਗੇ ਤਾਂ ਉਹ ਸਾਡਾ ਜਿਹੜਾ ਬੱਚਾ, ਸਾਡਾ ਪਰਿਵਾਰ ਤਾਂ ਤਰੱਕੀ ਕਰੇਗਾ ਹੀ, ਨਾਲ ਨਾਲ ਸਾਡਾ ਸਮਾਜ ਵੀ ਤਰੱਕੀ ਕਰੇਗਾ। ਜੇ ਸਾਡੀਆਂ ਧੀਆਂ, ਸਾਡੀਆਂ ਭੈਣਾਂ ਪੜ੍ਹ ਕੇ ਦੂਸਰੇ ਘਰ ਜਾਣਗੀਆਂ, ਉਹ ਆਪਣਾ ਜਿਹੜਾ ਪੇਕੇ ਪਰਿਵਾਰ ਆ ਉਹ ਤਾਂ ਤਰੱਕੀ ਕਰੂਗਾ, ਨਾਲ ਲੱਗਦਾ ਜਿਸ ਘਰ ਵਿੱਚ ਉਹਨੇ ਨੂੰਹ ਬਣ ਕੇ ਜਾਣਾ, ਉਹ ਜਿਹੜਾ ਸਹੁਰਾ ਪਰਿਵਾਰ ਆ ਉਹ ਵੀ ਤਰੱਕੀ ਕਰੂਗਾ।
ਸੋ ਬਹੁਤ ਲੰਮਾ ਸਮਾਂ ਹੋ ਗਿਆ ਤੁਹਾਨੂੰ ਬੈਠਿਆਂ ਨੂੰ। ਬਹੁਤ ਸੋਹਣਾ ਅੱਜ ਬਹੁਤ ਵਧੀਆ ਪ੍ਰੋਗਰਾਮ ਜੋ ਮਿਸ਼ਨਰੀ ਗਾਇਕਾ ਰਜਨੀ ਠੱਕਰਵਾਲ ਜੀ, ਉਹਨਾਂ ਨੇ ਪ੍ਰੋਗਰਾਮ ਪੇਸ਼ ਕੀਤਾ, ਬਾ ਕਮਾਲ ਸੀ। ਔਰ ਵਿੱਚ ਹੀ ਥੋੜੇ ਟਾਈਮ ਲਈ ਭਾਵੇਂ ਆਏ ਬੂਟਾ ਮੁਹੰਮਦ ਜੀ, ਜੋ ਸਾਡੇ ਛੋਟੇ ਜਿਹੇ ਸੱਦੇ ਤੇ ਉਹਨਾਂ ਨੇ ਵੀ ਸਾਡੇ ਨਗਰ ਵਿੱਚ ਪਹੁੰਚ ਕੇ ਸਾਡੇ ਪ੍ਰੋਗਰਾਮ ਨੂੰ ਚਾਰ ਚੰਨ ਲਗਾਏ। ਮੈਂ ਇਸ ਨਗਰ ਵਿੱਚ ਜਿੰਨੀਆਂ ਵੀ ਸ਼ਖਸੀਅਤਾਂ ਪਹੁੰਚੀਆਂ, ਜਿੰਨੇ ਵੀ ਮੇਰੇ ਵੀਰ ਭੈਣ ਭਰਾ ਇੱਥੇ ਪਹੁੰਚੇ ਆ, ਸਾਰਿਆਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਮਾਂਗਟ ਡਿੰਗਰੀਆਂ, ਜਿਨ੍ਹਾਂ ਬੱਚਿਆਂ ਨੇ ਮੋਹਰੇ ਹੋ ਕੇ ਕੰਮ ਕੀਤਾ, ਜਿਨ੍ਹਾਂ ਨੇ ਇਸ ਮੈਨੇਜਮੈਂਟ ਵਿੱਚ ਕੰਮ ਕੀਤਾ, ਜਿਨ੍ਹਾਂ ਜਿੰਨਾ ਸਾਰਾ ਪ੍ਰੋਗਰਾਮ ਸੀ, ਇਹ ਜੇ ਅੱਜ ਦਾ ਪ੍ਰੋਗਰਾਮ ਸਫਲ ਹੋਇਆ, ਇਹ ਉਹਨਾਂ ਵੀਰਾਂ ਕਰਕੇ ਸਫਲ ਹੋਇਆ। ਔਰ ਉਹਨਾਂ ਭੈਣਾਂ ਦਾ, ਉਹਨਾਂ ਮਾਤਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਲੰਗਰਾਂ ਵਿੱਚ ਵੀ ਸੇਵਾ ਕੀਤੀ। ਮੈਂ ਹਰੇਕ ਉਸ ਬੱਚੇ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਕੱਲ੍ਹ ਤੋਂ ਇੱਥੇ ਇਹ ਪ੍ਰੋਗਰਾਮ ਦੇ ਵਿੱਚ ਜੋ ਸ਼ਿਰਕਤ ਕੀਤੀ ਔਰ ਜਿਨ੍ਹਾਂ ਨੇ ਸੇਵਾਵਾਂ ਦਿੱਤੀਆਂ। ਔਰ ਵਿਸ਼ੇਸ਼ ਤੌਰ ਤੇ ਮਾਸਟਰ ਦੇਸਰਾਜ ਜੀ, ਜੋ ਕਿ ਆਪਣੇ ਸਕੱਤਰ ਦੀ ਭੂਮਿਕਾ ਨਿਭਾਉਂਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਵਿਸ਼ੇਸ਼ ਤੌਰ ਤੇ ਜਿਹੜੇ ਸਾਡੇ ਮਾਂਗਟ ਸਾਊਂਡ ਸਰਵਿਸ ਆ, ਸਾਡੇ ਨਗਰ ਦਾ ਹੀ ਸਾਊਂਡ ਆ, ਪ੍ਰਮਾਤਮਾ ਇਹਨਾਂ ਨੂੰ ਬਹੁਤ ਬਹੁਤ ਤਰੱਕੀ ਬਖਸ਼ੇ, ਜਿਹੜੇ ਫ੍ਰੀ ਸੇਵਾ ਜਿਹੜੀ ਆ ਇਸ ਪ੍ਰੋਗਰਾਮ ਤੇ ਕਰਦੇ ਆ। ਔਰ ਜਿਹੜਾ ਸਾਡੇ ਸਟੇਜ ਦਾ ਜਾਂ ਲੋਟ ਲਾਈਟ ਸਿਸਟਮ ਆ, ਜਿੰਨਾ ਵੀ ਸਾਰਾ ਹੈਗਾ, ਇਹ ਸਾਡੇ ਨਗਰ ਦਾ ਆ, ਉਹਨਾਂ ਵੀਰਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭੀਮ।